ਤੇ ਆ ਦੇਖ ਸਕਦੇ ਹੋ ਤੁਸੀਂ ਕਿਵੇਂ ਪਾਣੀ ਵਧੀ ਤੁਰਿਆ ਜਾਂਦਾ। ਤੜਕੇ ਦਾ ਲੱਗਿਆ।
ਹੁਣ ਹਵਾ ਚੱਲ।
ਲਗਾਤਾਰ ਤੜਕੇ ਪੰਜ ਵਜੇ ਦੀ ਹੋ ਰਹੀ ਹੈ ਬਰਸਾਤ। ਲੈ ਹੁਣ ਹਵਾ ਚੱਲ ਪਈ। ਉਹ ਸਭ ਤੜਕੇ ਹਵਾ ਬੰਦ ਸੀ। ਹਾਂ, ਤੜਕੇ ਦਾ ਟਿਕਿਆ ਪਈ ਜਾਂਦਾ, ਜਮਾ ਟਿਕਿਆ। ਹਾਂ, ਵੱਧ ਗਿਆ, ਵੱਧ ਗਿਆ। ਲਗਾਤਾਰ ਹੋ ਰਹੀ ਬਰਸਾਤ ਰਾਜਸਥਾਨ ਦੇ ਵਿੱਚ ਤੜਕੇ ਦੀ ਹੋ ਰਹੀ ਹੈ। ਉਹਦਾ ਪਾਣੀ ਦੇਖੋ ਵਾਧਾ ਤੁਰਿਆ ਆਉਂਦਾ ਤੇ ਚੜ੍ਹਦਾ ਤੁਰਿਆ ਆਉਂਦਾ ਪਾਣੀ। ਆ ਵੱਡੇ ਵੱਡੇ ਬੰਨ ਵੀ ਟੁੱਟਣ ਦਾ ਖਤਰਾ ਹੋਇਆ ਪਿਆ ਤੇ ਆ ਸਾਰੇ ਵਾਹਣਾਂ ਵਿੱਚ ਵੜ ਗਿਆ ਪਾਣੀ। ਬਾਰਿਸ਼ ਹਜੇ ਵੀ ਹੋ ਰਹੀ ਹੈ ਲਗਾਤਾਰ ਤੇ ਆ ਪਾਣੀ ਆਉਂਦਾ, ਵੱਧਦਾ ਤੁਰਿਆ ਆਉਂਦਾ। ਇਹਦੇ ਵੀ ਜਮਾ ਕਿਨਾਰੇ ਲੱਗ ਗਿਆ ਪਾਣੀ ਕਿਨਾਰੇ। ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ ਬਿਲਕੁਲ। ਤੜਕੇ ਪੰਜ ਵਜੇ ਦਾ ਚੱਲਿਆ ਵੇ। ਤੜਕੇ ਦਾ ਪਈ ਜਾਂਦਾ ਭਾਰਤ ਤੇ ਪਾਣੀ। ਪੰਜ ਵਜੇ ਦਾ ਲੱਗਿਆ ਟਿਕਿਆ।